ਜਾਪ ਸਰਵਣ ਕਰਨ ਦਾ, ਸਤ ਸੰਗਤ ਕਰਨ ਦਾ ਇਹ ਸੁਭਾਗ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਬਾਣੀ ਅੰਦਰ ਬਚਨ ਕਰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪਾਤਸ਼ਾਹ ਕਿਰਪਾ ਕਰਨ, ਜੋ ਗੁਰੂ ਜੀ ਦੇ ਹੁਕਮ ਆਏ ਹਨ, ਆਓ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਪਾਤਸ਼ਾਹ ਸੋਝੀ ਬਖਸ਼ਣ। ਰਾਗ ਸੂਹੀ ਮਹੱਲਾ ਪੰਜਵਾਂ, ਘਰ ਪੰਜਵਾਂ ਪੜਤਾਲ। ਰਾਗ ਸੂਹੀ ਘਰ ਪੰਜਵਾਂ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ ਜੀ ਦਾ ਭਾਵ ਅਰਥ ਹੈ ਕਿ ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਮਿਲਦਾ ਹੈ। ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਣਾ। ਪ੍ਰੀਤ ਪ੍ਰੀਤ ਭਾਵ ਪ੍ਰੀਤਾਂ ਵਿੱਚੋਂ ਪ੍ਰੀਤ, ਗੁਰੀਆ ਦਾ ਅਰਥ ਹੈ ਵੱਡੀ। ਸਤਿਗੁਰੂ ਕਹਿੰਦੇ ਦੁਨੀਆ ਦੀਆਂ ਪ੍ਰੀਤਾਂ ਵਿੱਚੋਂ ਵੱਡੀ ਪ੍ਰੀਤ ਮਨ ਨੂੰ ਮੋਹਣ ਵਾਲੇ ਲਾਲ ਪ੍ਰਭੂ ਦੀ ਹੈ। ਜਪ ਮਨ ਗੋਬਿੰਦ ਏਕੈ ਅਵਰ ਨਹੀਂ ਕੋ ਲੇਖੈ, ਸੰਤ ਲਾਗ ਮਨੈ ਚਾੜ ਦੁਬਿਧਾ ਕੀ ਕੁਰੀਆ ਰਹਾਉ। ਦੁਬਿਧਾ ਦਾ ਅਰਥ ਹੈ ਡਾਵਾਂ ਡੋਲ ਹਾਲ, ਕੁਰੀਆ ਭਾਵ ਪਗ ਡੰਡੀ ਰਸਤਾ। ਸਤਿਗੁਰੂ ਕਹਿੰਦੇ ਹੇ ਮਨ, ਸਿਰਫ ਉਸ ਪ੍ਰਭੂ ਦਾ ਨਾਮ ਜਪਿਆ ਕਰ, ਹੋਰ ਕੋਈ ਉਦਮ ਉਸ ਦੀ ਦਰਗਾਹ ਵਿੱਚ ਪ੍ਰਵਾਨ ਨਹੀਂ ਹੁੰਦਾ। ਸੰਤਾਂ ਦੀ ਚਰਨੀ ਲੱਗਾ ਰਹੋ ਅਤੇ ਆਪਣੇ ਮਨ ਵਿੱਚੋਂ ਡਾਵਾਂ ਡੋਲ ਰਹਿਣ ਵਾਲੀ ਦਸ਼ਾ ਦੀ ਪਗ ਡੰਡੀ ਦੂਰ ਕਰ। ਰਹਾਉ।
ਨਿਰਗੁਣ ਹਰੀਆ ਸਰਗੁਣ ਧਰੀਆ, ਅਨਕ ਕੋਠਰੀਆ ਭਿੰਨ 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 ਕਰੀਆ। ਨਿਰਗੁਣ ਭਾਵ ਮਾਇਆ ਦੇ ਤਿੰਨ ਗੁਣਾਂ ਤੋਂ ਨਿਰਲੇਪ। ਹਰੀਆ ਦਾ ਅਰਥ ਹੈ ਪ੍ਰਮਾਤਮਾ, ਸਰਗੁਣ ਦਾ ਅਰਥ ਹੈ ਧਰੀਆ। ਹਰੀਆ ਭਾਵ ਪਰਮਾਤਮਾ, ਸਰਗੁਣ ਧਰੀਆ, ਮਾਇਆ ਦੇ ਤਿੰਨ ਗੁਣਾਂ ਵਾਲਾ ਸਰੂਪ ਧਾਰਿਆ। ਸਰਗੁਣ ਧਰੀਆ, ਮਾਇਆ ਦੇ ਤਿੰਨ ਗੁਣਾਂ ਵਾਲਾ ਸਰੂਪ ਧਾਰਿਆ। ਭਿੰਨ ਦਾ ਅਰਥ ਹੈ ਵੱਖ, ਨਿਰਲੇਪ। ਪ੍ਰਭੂ ਨੇ ਤਿਰਗੁਣੀ ਸੰਸਾਰ ਬਣਾਇਆ, ਇਸ ਵਿੱਚ ਇਹ ਅਨੇਕਾਂ ਸਰੀਰ ਕੋਠੜੀਆਂ ਉਸ ਨੇ ਵੱਖ-ਵੱਖ ਕਿਸਮ ਦੀਆਂ ਬਣਾ ਦਿੱਤੀਆਂ। ਮਨ ਵਿੱਚ ਕੋਟਵਰੀਆ, ਕੋਟਵਰੀਆ ਦਾ ਅਰਥ ਹੈ ਕੋਤਵਾਲ। ਹਰੇਕ ਸਰੀਰ ਕੋਠੜੀ ਵਿੱਚ ਮਨ ਨੂੰ ਕੋਤਵਾਲ ਬਣਾ ਦਿੱਤਾ। ਨਿਜ ਮੰਦਰ ਫਿਰੀਆ, ਨਿਜ ਮੰਦਰ ਦਾ ਅਰਥ ਹੈ ਆਪਣੇ ਮੰਦਰ ਵਿੱਚ। ਪਿਆਰਾ ਪ੍ਰਭੂ ਹਰੇਕ ਸਰੀਰ ਕੋਠੜੀ ਵਿੱਚ ਆਪਣੇ ਮੰਦਰ ਵਿੱਚ ਰਹਿੰਦਾ ਹੈ। ਤਹਾਂ ਆਨੰਦ ਖਰੀਆ, ਅਤੇ ਉੱਥੇ ਆਨੰਦ ਮਾਣਦਾ ਹੈ। ਨਹਿ ਮਰੀਆ ਨਹਿ ਜਰੀਆ, ਜਰੀਆ ਦਾ ਅਰਥ ਹੈ ਬੁਢੇਪਾ। ਗੁਰੂ ਜੀ ਕਹਿੰਦੇ ਉਸ ਪ੍ਰਭੂ ਨੂੰ ਨਾ ਮੌਤ ਆਉਂਦੀ ਹੈ, ਨਾ ਬੁਢਾਪਾ ਉਸ ਦੇ ਨੇੜੇ ਢੁਕਦਾ ਹੈ। ਕੀਰਤਨ ਜੁਰੀਆ ਬਹੁ ਬਿਧ ਫਿਰੀਆ, ਪਿਰ ਕਉ ਹਿਰੀਆ। ਕੀਰਤਨ ਭਾਵ ਇਸ ਕੀਤੇ ਹੋਏ ਜਗਤ ਵਿੱਚ ਰਚੇ ਹੋਏ ਸੰਸਾਰ ਦੇ ਮੋਹ ਵਿੱਚ, ਜੁਰੀਆ ਦਾ ਅਰਥ ਹੈ ਜੁੜਿਆ ਹੋਇਆ। ਪਰ ਕੋ ਹਿਰੀਆ, ਪਰ ਕੋ ਭਾਵ ਪਰਾਏ ਧਨ ਨੂੰ, ਹਿਰੀਆ ਦਾ ਅਰਥ ਹੈ ਤੱਕਦਾ ਹੈ। ਪਾਤਸ਼ਾਹ ਕਹਿੰਦੇ ਜੀਵ ਪ੍ਰਭੂ ਦੀ ਰਚਨਾ ਵਿੱਚ ਹੀ ਜੁੜਿਆ ਰਹਿੰਦਾ, ਕਈ ਤਰੀਕਿਆਂ ਨਾਲ ਭਟਕਦਾ ਫਿਰਦਾ, ਪਰਾਏ ਧਨ ਨੂੰ, ਪਰਾਏ ਰੂਪ ਨੂੰ ਤੱਕਦਾ ਫਿਰਦਾ ਹੈ। ਬਿਖਨਾ ਘਿਰੀਆ, ਘਿਰੀਆ, ਬਿਖਨਾ ਘਿਰੀਆ ਭਾਵ ਬਿਖਨਾ ਦਾ ਅਰਥ ਹੈ ਵਿਸ਼ਿਆਂ ਨਾਲ, ਵਿਸ਼ੇ ਵਿਕਾਰਾਂ ਵਿੱਚ ਘਿਰਿਆ ਰਹਿੰਦਾ, ਘਿਰੀਆ। ਅਬ ਸਾਧੂ ਸੰਗ ਪਰੀਆ, ਸੰਗ ਦਾ ਅਰਥ ਹੈ ਸੰਗਤ, ਸੰਗਤ ਵਿੱਚ, ਪਰੀਆ ਦਾ ਅਰਥ ਹੈ ਆ ਪਿਆ ਹੈ। ਪਾਤਸ਼ਾਹ ਕਹਿੰਦੇ ਇਸ ਮਨੁੱਖਾ ਜਨਮ ਵਿੱਚ ਜਦੋਂ ਜੀਵ ਗੁਰੂ ਦੀ ਸੰਗਤ ਵਿੱਚ ਪਹੁੰਚਦਾ ਹੈ ਨਾ, ਅੱਪੜਦਾ ਹੈ, ਹਰ ਦੁਆਰੇ ਖਰੀਆ, ਦੁਆਰੇ ਦਾ ਅਰਥ ਹੈ ਦਰ ਤੇ, ਪ੍ਰਭੂ ਦੇ ਦਰ ਤੇ ਆ ਖਲੋਂਦਾ ਹੈ, ਪਹੁੰਚ ਜਾਂਦਾ ਹੈ। ਦਰਸ਼ਨ ਕਰੀਆ, ਪ੍ਰਭੂ ਦਾ ਦਰਸ਼ਨ ਕਰਦਾ। ਨਾਨਕ ਗੁਰ ਮਿਰੀਆ, ਗੁਰ ਮਿਰੀਆ ਦਾ ਅਰਥ ਹੈ ਗੁਰੂ ਨੂੰ ਮਿਲਿਆ। ਸਤਿਗੁਰੂ ਕਹਿੰਦੇ, ਹੇ ਨਾਨਕ, ਜਿਹੜਾ ਵੀ ਮਨੁੱਖ ਗੁਰੂ ਨੂੰ ਮਿਲਦਾ ਹੈ, ਬਹੁਰ ਨਾ ਫਿਰੀਆ, ਕਹਿੰਦੇ ਉਹ ਮੁੜ ਜਨਮ, ਬਹੁਰ ਦਾ ਅਰਥ ਹੈ ਮੁੜ, ਕਹਿੰਦੇ ਉਹ ਮੁੜ ਜਨਮ ਮਰਨ ਦੇ ਗੇੜ ਵਿੱਚ ਨਹੀਂ ਭਟਕਦਾ। ਜਿਹੜਾ ਮਨੁੱਖ ਗੁਰੂ ਨੂੰ ਮਿਲਦਾ ਹੈ, ਜਿਹੜਾ ਉਹਦਾ ਦਰਸ਼ਨ ਕਰਦਾ ਹੈ, ਜਿਹੜਾ ਪ੍ਰਭੂ ਦੇ ਦਰ ਤੇ ਆ ਖਲੋਂਦਾ ਹੈ, ਸਤਿਗੁਰੂ ਨੇ ਬਚਨ ਕੀਤਾ, ਕਹਿੰਦੇ ਉਹ ਮੁੜ ਜਨਮ ਮਰਨ ਦੇ ਗੇੜ ਵਿੱਚ ਨਹੀਂ ਭਟਕਦਾ। ਸਤਿਗੁਰੂ।